ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ ਚਾਰ ਪੰਜ ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਪੰਜਾਬ ਦੇ ਵਿੱਚ ਇਸ ਵਕਤ ਹੜ੍ਹਾਂ ਦੀ ਸਥਿਤੀ ਕੀ ਆ ਤੇ ਡੈਮਾਂ ਦਾ ਪਾਣੀ ਦਾ ਪੱਧਰ ਆ ਜਿਹੜਾ ਉਹ ਕੀ ਬਣਿਆ ਹੋਇਆ ਤੇ ਪੰਜਾਬ ਦੇ ਲਈ ਕੋਈ ਖਤਰੇ ਵਾਲੀ ਗੱਲ ਆਉਣ ਵਾਲੇ ਦਿਨਾਂ 'ਚ ਹੈ ਜਾਂ ਨਹੀਂ ਹੈ, ਉਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਜੇਕਰ ਹਵਾਵਾਂ ਦੀ ਦਿਸ਼ਾ ਦੀ, ਤਾਂ ਪੰਜਾਬ ਦੇ ਵਿੱਚ ਅੱਜ ਸਵੇਰ ਦੇ ਟਾਈਮ ਕੁਝ ਇਲਾਕਿਆਂ ਦੇ ਵਿੱਚ, ਜਿਹੜੇ ਉੱਤਰ ਪੂਰਬੀ ਇਲਾਕੇ ਆ ਉਹਨਾਂ 'ਚ ਪੂਰਬ ਦੀ ਹਵਾ ਚੱਲ ਰਹੀ ਸੀ ਤੇ ਲੇਕਿਨ ਬਾਕੀ ਜਿਹੜੇ ਇਲਾਕੇ ਆ ਉਹਨਾਂ 'ਚ ਦੱਖਣ ਪੱਛਮ ਦੀ ਹਵਾ ਜਿਹੜੀ ਉਹ ਚੱਲ ਰਹੀ ਆ। ਕੁਝ ਹਿੱਸਿਆਂ ਦੇ ਵਿੱਚ ਸਵੇਰ ਦੇ ਟਾਈਮ ਲੁਧਿਆਣੇ ਦੇ ਵੀ ਕੁਝ ਹਿੱਸੇ ਦੁਪਹਿਰ ਦੇ ਟਾਈਮ ਤੇ ਸਵੇਰ ਵੇਲੇ ਰੋਪੜ, ਨੰਗਲ, ਹੁਸ਼ਿਆਰਪੁਰ ਦੇ ਕੁਝ ਹਿੱਸੇ, ਇਹਨਾਂ ਦੇ ਵਿੱਚ ਕੁਝ ਹਿੱਸਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਕੇ ਹਲਕੀ ਫੁਲਕੀ ਵਰਖਾ ਜਿਹੜੀ ਉਹ ਦੇ ਰਹੇ ਆ। ਪਹਾੜੀ ਇਲਾਕਿਆਂ ਦੇ ਵਿੱਚ ਜ਼ਬਰਦਸਤ ਵਰਖਾ ਹੋਈ ਆ, ਜਿਹਦੇ ਵਿੱਚ ਸਭ ਤੋਂ ਵੱਧ ਵਰਖਾ ਜਿਹੜੀ ਮੰਡੀ ਦੇ ਵਿੱਚ ਹੋਈ ਆ। ਮੰਡੀ ਜ਼ਿਲ੍ਹੇ ਦੇ ਵਿੱਚ ਧਰਮਪੁਰਾ ਬੱਸ ਸਟੈਂਡ ਆ ਜਿਹੜਾ ਉਹ ਨਦੀ ਨੇ ਪੂਰੀ ਤਰ੍ਹਾਂ ਰੋੜ ਕੇ ਰੱਖਤਾ, ਕਿਉਂਕਿ ਬਹੁਤ ਜ਼ਿਆਦਾ ਹੈਵੀ ਰੇਨ ਹੋਈ ਆ, ਜਿਹਦੇ ਨਾਲ ਬਹੁਤ ਜ਼ਿਆਦਾ ਪਾਣੀ ਆ ਜਿਹੜਾ ਉਹ ਨਦੀ ਦੇ ਵਿੱਚ ਇੱਕੋ ਦਮ ਆ ਗਿਆ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨੂੰ ਆਪਣੇ ਦੇ ਨਾਲ ਲਪੇਟ ਕੇ ਜਿਹੜਾ ਉਹ ਲੈ ਗਿਆ। ਬਹੁਤ ਖਤਰਨਾਕ ਤੇ ਬਹੁਤ ਡੇਂਜਰਸ ਨੁਕਸਾਨ ਆ ਜਿਹੜਾ ਉਹ ਉੱਥੇ ਹੋਇਆ ਤੇ ਪੂਰੀ ਰਾਤ ਜਿਹੜੀ ਉੱਥੇ ਵਰਖਾ ਜਿਹੜੀ ਉਹ ਹੁੰਦੀ ਰਹੀ ਆ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਚੌਵੀ ਘੰਟੇ ਦੀ, ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਪੂਰਬ ਦੀਆਂ ਹਵਾਵਾਂ ਜਿਹੜੀਆਂ ਪੁਰੇ ਦੀਆਂ ਹਵਾਵਾਂ ਤੇਜ਼ੀ ਦੇ ਨਾਲ ਚੱਲਣਗੀਆਂ। ਤੇ ਸਿਸਟਮਾਂ ਦੀ ਗੱਲ ਕਰੀਏ ਤਾਂ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਉਸੇ ਤਰ੍ਹਾਂ ਮਹਾਰਾਸ਼ਟਰ ਦੇ ਭਾਗਾਂ ਦੇ ਉੱਤੇ ਬਣਿਆ ਹੋਇਆ ਵਾ। ਹਲਕੇ ਦਰਜੇ ਦਾ ਚੱਕਰਵਾਤ ਜਿਹੜਾ ਉਹ ਇੱਕ ਬਣਿਆ ਹੋਇਆ ਪੱਛਮੀ ਉੱਤਰ ਪ੍ਰਦੇਸ਼ ਤੇ, ਜਿਹਨੇ ਲੋ ਪ੍ਰੈਸ਼ਰ ਏਰੀਆ ਬਣਨਾ ਸੀ, ਲੇਕਿਨ ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਗੱਲਬਾਤ ਆ ਜਿਹੜੀ ਉਹ ਡਿਵੈਲਪ ਨਹੀਂ ਹੋ ਰਹੀ ਜਿਸ ਤਰ੍ਹਾਂ ਦੀ ਦਿਖ ਰਹੀ ਸੀ। ਤੇ ਇੱਕ Western disturbance ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ। Western disturbance ਆ ਜਿਹੜਾ ਉਹ ਮੱਧਮ ਦਰਜੇ ਦਾ, ਨਾ ਜ਼ਿਆਦਾ ਬਹੁਤ ਖਤਰਨਾਕ ਆ ਤੇ ਨਾ ਬਾਹਲਾ ਹੀ ਲੋ ਆ। ਇਹਦੇ ਕਰਕੇ ਹੋਣਾ ਕੀ ਆ, ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਜਿਹੜੇ ਪੱਛਮੀ ਉੱਤਰ ਪੱਛਮੀ ਉੱਤਰ ਪੱਛਮੀ ਤੇ ਪੂਰਬੀ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਜਾਣੀ ਕਿ ਅੰਮ੍ਰਿਤਸਰ, ਤਰਨਤਾਰਨ ਦੇ ਕੁਝ ਭਾਗ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਰੋਪੜ, ਨੰਗਲ, ਚੰਡੀਗੜ੍ਹ, ਮੋਹਾਲੀ, ਕਪੂਰਥਲਾ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ ਦੇ ਕੁਝ ਭਾਗ, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣ ਸਕਦੇ ਆ ਤੇ ਹਲਕੀ ਦਰਮਿਆਨੀ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਦੇ ਸਕਦੇ ਆ। ਜੇਕਰ ਇੱਧਰ ਗੱਲ ਕਰੀਏ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ, ਅਬੋਹਰ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਆ ਜਿਹੜੀ ਉਹ ਹੋਊਗੀ, ਲੇਕਿਨ ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਜਿਹੜੀਆਂ ਉਹ ਘੱਟ ਹੋਣਗੀਆਂ, ਥੋੜ੍ਹੀ ਜਗ੍ਹਾ 'ਤੇ ਹੋਣਗੀਆਂ। ਲੇਕਿਨ ਪੱਛਮੀ ਉੱਤਰ ਪੂਰਬੀ ਜਿਹੜੇ ਇਲਾਕੇ ਆ ਇਹਨਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਵੱਧ ਬਣ ਸਕਦੇ ਆ ਤੇ ਕਈ ਥਾਵਾਂ 'ਤੇ ਵਰਖਾ ਜਿਹੜੀ ਦੇ ਸਕਦੇ ਆ। ਉਹਦੇ ਨਾਲ ਹਨੇਰੀ ਝੱਖੜ ਆ ਜਿਹੜਾ ਹਨੇਰੀ ਝੱਖੜ ਤੇਜ਼ ਆ ਸਕਦਾ ਕੁਝ ਥਾਵਾਂ 'ਤੇ, ਕਿਉਂਕਿ ਇਹ ਜਿਹੜੇ ਬੱਦਲ ਆ ਇਹਨਾਂ ਬੱਦਲਾਂ ਦਾ ਦਾਇਰਾ ਜਿਹੜਾ ਉਹ ਬਾਹਲਾ ਵੱਡਾ ਨਹੀਂ ਹੋਣਾ। ਬੱਦਲ ਬਣੂਗਾ ਥੋੜ੍ਹੇ ਜ਼ਿਲ੍ਹਿਆਂ ਦੇ ਵਿੱਚ ਵਰਖਾ ਦੀ ਗਤੀਵਿਧੀਆਂ ਦਿੱਤੀਆਂ, ਉਸ ਤੋਂ ਬਾਅਦ ਫੇਰ ਦੂਸਰਾ ਬੱਦਲ ਕ੍ਰੀਏਟ ਹੋਊਗਾ, ਉਹ ਬਾਕੀ ਦੇ ਜਿਹੜੇ ਜ਼ਿਲ੍ਹੇ ਆ ਉਹਨਾਂ ਦੇ ਵਿੱਚ ਇੱਕ ਦੋ ਜ਼ਿਲ੍ਹਿਆਂ 'ਚ ਵਰਖਾ ਦੀ ਗਤੀਵਿਧੀਆਂ ਜਿਹੜਾ ਉਹ ਦੇ ਸਕਦਾ।
ਵੱਡੇ ਲੈਵਲ ਤੇ ਭਾਰੀ ਵਰਖਾ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਹਲੇ। ਇਹੀ ਸਥਿਤੀ ਹੈ ਜਿਹੜੀ ਉਹ ਅਠਾਰਾਂ ਤਰੀਕ ਨੂੰ ਬਣੀ ਰਹੂ, ਐਵੇਂ ਹੀ ਉੱਨੀ ਤਰੀਕ ਨੂੰ ਬਣੀ ਰਹੂ। ਉਸ ਤੋਂ ਬਾਅਦ ਵੀਹ ਤਰੀਕ ਤੋਂ ਬਾਅਦ ਮੌਸਮ ਆ ਜਿਹੜਾ ਉਹ ਸਾਫ਼ ਹੋਣਾ ਸ਼ੁਰੂ ਹੋ ਜਾਊਗਾ। ਦੂਸਰੀ ਅਪਡੇਟ ਆ ਜਿਹੜੀ ਉਹ ਮੌਨਸੂਨ ਆ ਜਿਹੜੀ ਉਹ ਅੱਜ ਹੋਰ ਕੁਝ ਭਾਗਾਂ ਚੋਂ ਵਾਪਸ ਹੋ ਗਈ, ਜਿਹਦੇ ਵਿੱਚ ਰਾਜਸਥਾਨ ਦੇ ਬਹੁਤ ਸਾਰੇ ਭਾਗ ਆ ਤੇ ਗੁਜਰਾਤ ਦੇ ਵੀ ਕੁਝ ਜਿਹੜੇ ਦੱਖਣ ਪੱਛਮੀ ਭਾਗ ਆ ਉਹਨਾਂ ਚੋਂ ਵੀ ਵਾਪਸ ਹੋ ਗਿਆ। ਪੰਜਾਬ ਦੇ ਵੀ ਜਿਹੜੇ ਦੱਖਣੀ ਭਾਗ ਤੇ ਹਰਿਆਣੇ ਦੇ ਵੀ ਦੱਖਣ ਪੱਛਮੀ ਭਾਗ ਆ, ਇਹਨਾਂ ਦੇ ਵਿੱਚੋਂ ਮੌਨਸੂਨ ਆ ਜਿਹੜੀ ਉਹ ਵਾਪਸ ਹੋ ਗਈ ਆ। ਬਾਕੀ ਪੰਜਾਬ ਦੇ ਵਿੱਚੋਂ ਹਲੇ ਮੌਨਸੂਨ ਵਾਪਸ ਆ ਜਿਹੜੀ ਉਹ ਨਹੀਂ ਜਾਊਗੀ। ਹਿਮਾਚਲ, ਚੰਡੀਗੜ੍ਹ, ਜੰਮੂ ਕਸ਼ਮੀਰ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚੋਂ ਹਲੇ ਮੌਨਸੂਨ ਆ ਜਿਹੜੀ ਉਹ ਵਾਪਸ ਆ ਜਿਹੜੀ ਉਹ ਨਹੀਂ ਜਾਊਗੀ। ਜੇਕਰ ਆਪਾਂ ਹੜ੍ਹਾਂ ਦੀ ਸਥਿਤੀ ਦੀ ਗੱਲ ਕਰੀਏ, ਹੜ੍ਹਾਂ ਦੀ ਸਥਿਤੀ ਹੌਲੀ ਹੌਲੀ ਸੁਧਰ ਰਹੀ ਆ। ਪੌਂਗ ਡੈਮ ਦੇ ਵਿੱਚ ਇਸ ਵਕਤ ਤੇਰ੍ਹਾਂ ਸੌ ਬਾਨਵੇਂ ਫੁੱਟ ਪਾਣੀ ਦਾ ਪੱਧਰ ਆ ਜਿਹੜਾ ਉਹ ਬਣਿਆ ਹੋਇਆ ਤੇ ਚੌਂਹਠ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਉਹ ਆ ਰਿਹਾ ਵਾ ਤੇ ਉਣੰਜਾ ਹਜ਼ਾਰ ਕਿਊਸਕ ਪਾਣੀ ਆ ਜਿਹੜਾ ਛੱਡਿਆ ਜਾ ਰਿਹਾ। ਤੇ ਇਸੇ ਤਰ੍ਹਾਂ ਜਿਹੜਾ ਭਾਖੜਾ ਡੈਮ ਆ, ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਸਤੱਤਰ ਫੁੱਟ ਜਿਹੜਾ ਪਾਣੀ ਦਾ ਪੱਧਰ ਬਣਿਆ ਹੋਇਆ। ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਵਰਖਾ ਹੋ ਰਹੀ ਆ, ਜਿਹਦੇ ਕਰਕੇ ਸਤਲੁਜ ਤੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਆ ਜਿਹੜਾ ਉਹ ਥੋੜ੍ਹਾ ਜਿਹਾ ਵਧਿਆ ਵਾ। ਖਤਰੇ ਵਾਲੀ ਗੱਲਬਾਤ ਹਲੇ ਕਿਸੇ ਤਰ੍ਹਾਂ ਦੀ ਕੋਈ ਬਣੀ ਨਹੀਂ ਹੋਈ, ਕਿਉਂ ਪਹਾੜੀ ਇਲਾਕਿਆਂ 'ਚ ਵਰਖਾ ਜਿਹੜੀ ਉਹ ਹੁੰਦੀ ਰਹਿਣੀ ਆ, ਕਿਉਂਕਿ ਇਸ ਤੋਂ ਬਾਅਦ ਵੀਹ ਤਰੀਕ ਤੋਂ ਬਾਅਦ ਮੌਸਮ ਥੋੜ੍ਹਾ ਖੁਸ਼ਕ ਹੋਊਗਾ ਦੋ ਚਾਰ ਦਿਨ ਦੇ ਲਈ। ਉਸ ਵਾਰ ਪੱਚੀ ਤਰੀਕ ਨੂੰ ਇੱਕ ਆਪਣੇ ਬੰਗਾਲ ਦੀ ਖਾੜੀ ਤੋਂ ਬਹੁਤ ਜ਼ਬਰਦਸਤ ਜਿਹੜਾ ਡੀਪ ਡਿਪਰੈਸ਼ਨ ਲੈਵਲ ਦਾ ਜਿਹੜਾ ਇੱਕ ਚੱਕਰਵਾਤੀ ਤੂਫਾਨ ਆ ਜਿਹੜਾ ਉਹ ਅੱਗੇ ਵਧੂਗਾ, ਜਿਹੜਾ ਕਿ ਮੱਧ ਪ੍ਰਦੇਸ਼ ਤੋਂ ਦੀ ਹੁੰਦਾ ਹੋਇਆ ਉੱਤਰ ਭਾਰਤ ਵੱਲ ਆਉਣ ਦੀ ਸੰਭਾਵਨਾ, ਜਿਹਦੇ ਨਾਲ ਸਤਾਈ ਅਠਾਈ ਤਰੀਕ ਤੋਂ ਲੈ ਕੇ ਪੰਜਾਬ ਤੋਂ ਲੈ ਕੇ ਪੂਰੀ ਉੱਤਰੀ ਭਾਰਤ ਦੇ ਵਿੱਚ ਇੱਕ ਅਕਤੂਬਰ ਤੱਕ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਉਹਦੀ ਜਿਵੇਂ ਜਿਵੇਂ ਅਪਡੇਟ ਆਊਗੀ ਉਹ ਆਪਾਂ ਤੁਹਾਨੂੰ ਦੱਸਾਂਗੇ। ਉਹ ਇੱਕ ਖਤਰੇ ਵਾਲੀ ਗੱਲ ਹੋ ਸਕਦੀ ਹੈ ਕਿਸਾਨ ਵੀਰਾਂ ਲਈ, ਕਿਉਂਕਿ ਫਸਲਾਂ ਦਾ ਨੁਕਸਾਨ ਆ ਜਿਹੜਾ ਉਸ ਟਾਈਮ 'ਤੇ ਹੋ ਸਕਦਾ। ਹਵਾਵਾਂ ਵੀ ਬਹੁਤ ਤੇਜ਼ ਚੱਲਣੀਆਂ ਨੇ, ਹਨੇਰੀ ਝੱਖੜ ਆਉਣ ਦੀ ਵੀ ਪੂਰੀ ਜ਼ਬਰਦਸਤ ਸੰਭਾਵਨਾ ਬਰਕਰਾਰ ਆ। ਵੀਡੀਓ ਦੇ ਵਿੱਚ ਦਿੱਤੀ ਗਈ ਜਾਣਕਾਰੀ ਜੇਕਰ ਆਪ ਜੀ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਜਿਹੜਾ ਉਹ ਨਾ ਭੁੱਲਿਓ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ ਪੰਜ ਦਿਨ ਦੇ ਪੰਜਾਬ ਦੇ ਮੌਸਮ ਦੀ, ਕੱਲ੍ਹ ਸਤਾਰਾਂ ਤਰੀਕ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ। ਸਤਾਰਾਂ ਤਰੀਕ ਨੂੰ ਪੰਜਾਬ ਦੇ ਪੱਛਮੀ, ਉੱਤਰ ਪੂਰਬੀ ਜਿਹੜੇ ਇਲਾਕੇ ਆ ਇਹਨਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣ ਸਕਦੇ ਆ ਤੇ ਹਲਕੀ ਤੋਂ ਦਰਮਿਆਨੀ ਵਰਖਾ ਦੀ ਗਤੀਵਿਧੀਆਂ ਦੇ ਸਕਦੇ ਆ। ਜੰਮੂ, ਹਿਮਾਚਲ, ਉੱਤਰਾਖੰਡ ਇਹਨਾਂ 'ਚ ਵਰਖਾ ਘੱਟ ਰਹੀ ਆ, ਲੇਕਿਨ ਨਿਚਲੇ ਇਲਾਕਿਆਂ 'ਚ ਵਰਖਾ ਹੋਣ ਦੀ ਸੰਭਾਵਨਾ। ਨਾਰਥ ਈਸਟ ਇੰਡੀਆ 'ਚ ਵਧੀਆ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਵੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਹਲਕੀ ਦਰਮਿਆਨੀ ਵਰਖਾ ਵੀ ਦੇ ਸਕਦੇ ਆ, ਹਨੇਰੀ ਝੱਖੜ ਵੀ ਨਾਲ ਆ ਸਕਦਾ। ਪਾਕਿਸਤਾਨ ਵਾਲੇ ਪਾਸਿਓਂ ਤੇਜ਼ ਹਨੇਰੀ ਝੱਖੜ ਦੇ ਨਾਲ ਕੁਝ ਜ਼ਿਲ੍ਹਿਆਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਹੋ ਸਕਦੀ ਆ। ਉੱਨੀ ਤਰੀਕ ਨੂੰ ਵਰਖਾ ਦਾ ਦਾਇਰਾ ਜਿਹੜਾ ਉਹ ਥੋੜ੍ਹਾ ਜਿਹਾ ਘਟੂਗਾ, ਲੇਕਿਨ ਵਰਖਾ ਉਸ ਦਿਨ ਵੀ ਕੁਝ ਨਾ ਕੁਝ ਹੋਣ ਦੀ ਸੰਭਾਵਨਾ। ਹਰਿਆਣੇ ਦੇ ਵੀ ਕੁਝ ਭਾਗਾਂ ਦੇ ਵਿੱਚ ਵਰਖਾ ਹੋ ਸਕਦੀ ਆ, ਦਿੱਲੀ, ਬਾਕੀ ਉੱਤਰਾਖੰਡ ਦੇ ਭਾਗਾਂ 'ਚ ਜ਼ਬਰਦਸਤ ਵਰਖਾ ਹੋਣ ਦੀ ਸੰਭਾਵਨਾ। ਵੀਹ ਤਰੀਕ ਦੀ ਜੇਕਰ ਗੱਲ ਕਰੀਏ ਤਾਂ ਮੌਸਮ ਆ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਹੋ ਜਾਣਾ ਸਾਰੇ ਹੀ ਭਾਗਾਂ ਦੇ ਵਿੱਚੋਂ, ਲੇਕਿਨ ਰਾਜਸਥਾਨ ਦੇ ਭਾਗਾਂ ਦੇ ਉੱਤੇ, ਗੁਜਰਾਤ ਦੇ ਭਾਗਾਂ ਦੇ ਦੱਖਣੀ ਭਾਗਾਂ 'ਤੇ ਵਰਖਾ ਹੋਣ ਦੀ ਸੰਭਾਵਨਾ। ਨਾਰਥ ਈਸਟ ਇੰਡੀਆ 'ਚ ਵੀ ਵਰਖਾ ਹੋ ਸਕਦੀ ਆ।
ਉਸ ਤੋਂ ਬਾਅਦ ਇੱਕੀ ਤਰੀਕ ਨੂੰ ਪੂਰੇ ਨਾਰਥ ਇੰਡੀਆ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੋ ਜਾਊਗਾ। ਪੱਚੀ ਤੋਂ ਨਵਾਂ ਸਿਸਟਮ ਆਊਗਾ, ਉਹਦੀ ਜੋ ਅਪਡੇਟ ਹੋਊਗੀ ਉਹ ਆਪਾਂ ਤੁਹਾਨੂੰ ਦੇਵਾਂਗੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਜ਼ਿਲ੍ਹੇ ਦਾ, ਆਪਣੇ ਏਰੀਏ ਦਾ ਮੌਸਮ ਆ ਜਿਹੜਾ ਉਹ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।